ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭੈਣਾਂ ਨੂੰ ਵੀ। ਅੱਜ ਆਪਾਂ ਦੱਸਣ ਲੱਗੇ ਹਾਂ ਤੁਹਾਨੂੰ ਲਾਈਕਰਾ ਲਾਈਨਿੰਗ ਜਿਹੜੀ ਅੱਜ ਕੱਲ੍ਹ ਚੱਲਦੀ ਹੈ। ਦੇਖੋ, ਲਾਈਕਰਾ ਲਾਈਨਿੰਗ ਆ। ਇਹ ਆਪਾਂ ਬਣਾਉਣਾ ਸ਼ਨੀਲ ਦਾ ਸ਼ਰਾਰਾ। ਸ਼ਰਾਰੇ ਦਾ ਨੀਚਲਾ ਹਿੱਸਾ ਆਪਾਂ ਜਿਵੇਂ ਲੰਬਾਈ ਦੇ ਹਿਸਾਬ ਨਾਲ ਆਪਾਂ ਪੈਂਤੀ ਇੰਚ ਤਿਆਰ ਕਰਨੇ, ਉਹਦੇ ਵਾਸਤੇ ਆਪਾਂ ਦਸ ਇੰਚ ਘਟਾ ਕੇ ਪੱਚੀ ਇੰਚ ਦੀ ਆਪਾਂ ਕੱਪੜੇ ਦੀ ਉੱਪਰ ਨੂੰ ਲੰਬਾਈ ਲਾ ਲਈ। ਆਪਾਂ ਪੱਚੀ ਇੰਚ ਜਿਹੜੇ ਸਾਢੇ ਪੱਚੀ ਛੱਬੀ ਆ ਜਾਂਦਾ, ਕਿ ਇੱਥੇ ਵਲ ਜਿਹੇ ਪੈ ਜਾਂਦੇ ਨੇ। ਤੇ ਇਹ ਹੈਗੀ ਆਪਣੀ ਲਾਈਨਿੰਗ ਲਾਈਕਰਾ ਜਿਹੜੀ ਅੱਜ ਕੱਲ੍ਹ ਚੱਲੀ ਹੋਈ ਹੈ, ਵੀ ਇਹਨੂੰ ਕੋਈ ਵਲ ਨਹੀਂ ਪੈਂਦਾ ਹੈਗਾ। ਇਹਨੂੰ ਆਪਾਂ ਅਟੈਚ ਕਰਨ ਦਾ ਤਰੀਕਾ ਇਹ ਵੀ ਕਿ ਆਪਾਂ ਸਭ ਤੋਂ ਪਹਿਲਾਂ ਦੇਖਣਾ ਵੀ ਇਹ ਵੀ ਵੱਡੇ ਪਣੇ ਦੀ ਹੁੰਦੀ ਹੈ, ਜਿਵੇਂ ਆਪਣੇ ਸ਼ਨੀਲ ਦਾ ਜਾਂ ਵੈਲਵਟ ਦਾ ਸੂਟ ਹੁੰਦਾ ਵੱਡਾ ਪਣਾ, ਉਸੇ ਤਰ੍ਹਾਂ ਹੀ ਇਹ ਲਾਈਨਿੰਗ ਦਾ ਵੀ ਵੱਡਾ ਪਣਾ ਹੋਵੇ। ਵੈਸੇ ਆਪਣੇ ਕਾਟਨ ਦੀ ਹੋਵੇ ਜਾਂ ਟਾਫਟਾ ਹੋਵੇ, ਉਹ ਹੁੰਦੇ ਸੀ ਛੋਟਾ ਵਾ, ਫਿਰ ਆਪਾਂ ਰਹੇ ਹੈਗਾ ਥੋੜ੍ਹਾ ਬੜਾ। ਬਾਹਰ ਤੁਹਾਨੂੰ ਦੱਸ ਦਿੰਦੇ ਹਾਂ ਕਿੰਨੇ ਇੰਚ ਦਾ ਵਾ। ਦੇਖੋ ਜੀ, ਇਹ ਆਪਣਾ ਆ ਗਿਆ ਤਕਰੀਬਨ ਤੀਹ ਆ ਗਿਆ। ਤੀਹ ਦੀ ਬਜਾਏ ਹੁਣ ਆਪਣਾ ਸੱਠ ਇੰਚ ਹੋ ਜਾਣਾ ਖੋਲ੍ਹ ਕੇ। ਜਿਸ ਤਰ੍ਹਾਂ ਵੈਲਵਟ ਦੇ ਸੂਟ ਹੁੰਦੇ ਨੇ ਆਪਣੇ ਢਾਈ ਤਿੰਨ ਮੀਟਰ ਦੇ ਆਉਂਦੇ ਨੇ, ਇਸੇ ਤਰੀਕੇ ਹੀ ਆਪਾਂ ਤਿੰਨ ਮੀਟਰ ਦੀ ਆਪਣਾ ਇਹ ਕੱਪੜਾ ਵਾ ਸ਼ਨੀਲ ਦਾ, ਵੈਲਵਟ ਨਹੀਂ ਹੈਗੀ। ਵੈਲਵਟ ਜਿਹੜੀ ਉਹ ਥੋੜ੍ਹੀ ਜਿਹੀ ਮੋਟੀ ਹੁੰਦੀ ਹੈ, ਥੋੜ੍ਹੀ ਵਧੀਆ ਹੁੰਦੀ, ਇਹ ਹੈਗੀ ਸ਼ਨੀਲ। ਤੇ ਇੰਨਾ ਹੀ ਕੱਪੜਾ ਇਹਦਾ ਵੇ। ਆਪਣਾ ਹੁਣ ਤਿੰਨ ਮੀਟਰ ਦੇ ਸੂਟ ਸੀਗਾ, ਤਿੰਨ ਮੀਟਰ ਦੀ ਆਪਾਂ ਲੈ ਕੇ ਆਏ ਹਾਂ। ਇਹ ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ, ਆਪਣੇ ਪੰਜਾਹ ਸੱਠ ਰੁਪਏ ਮੀਟਰ ਮਿਲ ਜਾਂਦੀ ਹੈ। ਤੇ ਇਸ ਤੋਂ ਆਪਾਂ ਪਰਖ ਇਹ ਕਰਨੀ ਵੀ ਆਪਣਾ ਜਿਹੜਾ ਹੁਣ ਪ੍ਰੈਸ ਦੇ ਨਾਲ ਹੀ ਅਟੈਚ ਕਰਨੀ ਹੈ। ਦੇਖਣਾ ਵਾ ਜਿਹੜਾ ਆਪਣੇ ਹੱਥ ਨਾਲ ਪਲੇਨ ਆ ਉਹਨੂੰ ਉੱਪਰ ਰੱਖਣਾ, ਜਿਹੜਾ ਖਰਦਲਾ ਵਾ ਉਹਦੇ ਉੱਤੇ ਆਪਾਂ ਕੱਪੜਾ ਅਟੈਚ ਕਰਨਾ। ਇਸ ਤਰ੍ਹਾਂ ਸਭ ਤੋਂ ਪਹਿਲਾਂ ਆਪਾਂ ਕੱਪੜਾ ਵਿਛਾਵਾਂਗੇ। ਇਸ ਤਰੀਕੇ ਹੁਣ ਆਪਾਂ ਕੱਪੜਾ ਵਿਛਾ ਲਿਆ ਵਾ। ਸ਼ਰਾਰੇ ਦੇ ਜਿਹੜੇ ਨੀਚੇ ਆਪਾਂ ਸਕਰਟ ਤਿਆਰ ਕਰਦੇ ਹਾਂ, ਦੇਖੋ ਨੀਚੇ ਆਪਾਂ ਕੱਪੜਾ ਵਿਛਾਇਆ ਇਸ ਤਰ੍ਹਾਂ। ਕੱਪੜਾ ਜਿਹੜਾ ਹੈਗਾ ਆਪਣੀ ਸ਼ਨੀਲ ਦਾ ਕੱਪੜਾ ਵੀ ਉਹ ਹੈਗੀ ਨੀਚੇ ਵਾਲੇ ਪਾਸੇ ਸਿੱਧਾ, ਉੱਪਰ ਪੁੱਠਾ। ਤੇ ਜਿਹੜੀ ਆਪਣੀ ਲਾਈਨਿੰਗ ਹੈ ਲਾਈਕਰਾ, ਇਹਦੀ ਹੈਗੀ ਦਾਣੇਦਾਰ ਕੱਪੜਾ ਜਿਹੜਾ ਵਾ ਉਹ ਆਪਾਂ ਨੀਚੇ ਰੱਖਿਆ, ਜਿਹੜਾ ਪਲੇਨ ਆ ਉਹ ਉੱਪਰ ਹੈ। ਇਹਨੂੰ ਇਸ ਤਰ੍ਹਾਂ ਸਵਾਰਾ ਕਰਕੇ ਪਹਿਲਾਂ ਸਭ ਤੋਂ ਪਹਿਲਾਂ ਵਿਛਾ ਲੈਣਾ ਹੈ। ਵਿਛਾਉਣ ਤੋਂ ਬਾਅਦ ਫਿਰ ਆਪਾਂ ਇਸ ਤਰ੍ਹਾਂ ਪ੍ਰੈਸ ਫੇਰਨੀ ਹੈ ਵੀ ਆਪਣਾ ਕੋਈ ਵੀ ਵਿੱਚ ਵਲ ਨਹੀਂ ਹੋਣਾ ਚਾਹੀਦਾ। ਬਹੁਤ ਧਿਆਨ ਦੇ ਨਾਲ ਆਪਾਂ ਨੂੰ ਕੰਮ ਕਰਨਾ ਪੈਂਦਾ ਇਹ ਕਿ ਵਿੱਚ ਵਲ ਨਾ ਹੋਵੇ। ਜੋ ਵੀ ਵਲ ਨੇ ਆਪਾਂ ਸਾਈਡਾਂ ਨੂੰ ਕੱਢ ਲੈਣੇ ਨੇ ਇਸ ਤਰ੍ਹਾਂ। ਇਸ ਤਰ੍ਹਾਂ ਹੁਣ ਆਪਾਂ ਪ੍ਰੈਸ ਤੇ ਖੜੀ ਕਰ ਲਈ। ਹੁਣ ਆਪਾਂ ਚੈੱਕ ਕਰ ਸਕਦੇ ਹਾਂ, ਦੇਖੋ ਆਪਣਾ ਕੱਪੜਾ ਨਾਲ ਲਾਉਣ ਤੇ ਇਹ ਦੋਨੇ ਚੀਜ਼ਾਂ ਐਨ ਬਰੋਬਰ ਅਟੈਚ ਹੋ ਗਈਆਂ ਨੇ। ਜਿਵੇਂ ਆਪਾਂ ਕੱਚਾ ਕਰਨ ਦੀ ਕੋਈ ਆਪਾਂ ਨੂੰ ਲੋੜ ਨਹੀਂ ਹੈਗੀ, ਇਸ ਤਰੀਕੇ ਪ੍ਰੈਸ ਨਾਲ ਹੀ ਆਪਣਾ ਅਟੈਚ ਹੋ ਜਾਣਾ। ਹੁਣ ਆਪਾਂ ਇਸ ਤਰੀਕੇ ਕਟਾਈ ਕਰਾਂਗੇ ਜਿਹੜੀ ਆਪਣੀ ਲਾਈਨਿੰਗ ਵੱਧ ਆ ਉਹਦੀ।
ਲਾਈਕਰਾ ਲਾਈਨਿੰਗ ਦੀ ਆਪਾਂ ਪਹਿਲੀ ਵਾਰ ਵੀਡੀਓ ਬਣਾ ਰਹੇ ਹਾਂ ਤੇ ਪਹਿਲੀ ਵਾਰ ਹੀ ਆਪਾਂ ਕੱਪੜਾ ਇਹ ਨਾਲ ਅਟੈਚ ਕਰ ਰਹੇ ਹਾਂ। ਇਸ ਤਰੀਕੇ ਆਪਣੀ ਜਿੰਨੀ ਆਪਣੀ ਲੰਬਾਈ ਚੌੜਾਈ ਰੱਖਣੀ ਕੱਪੜੇ ਦੀ, ਉਨੀ ਪਹਿਲਾਂ ਆਪਾਂ ਰੱਖ ਕੇ ਕੱਪੜੇ ਦੀ ਕਟਾਈ ਕਰ ਲੈਣੀ, ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਲਾਉਣੀ ਅਟੈਚ ਕਰਨੀ। ਜੀ। ਹੁਣ ਆਪਣੀ ਇਹ ਨਾ ਆਪਣੀ ਵੈਲਵਟ ਜਾਂ ਸਨੀਲ ਜਿਹੜੀ ਉਹ ਇਕੱਠੀ ਹੋਣਾ, ਦੇਖੋ ਕੰਨੀ ਐਨ ਬਰੋਬਰ ਹੋ ਗਈਆਂ, ਕੰਨੀ ਐਨ ਸਿੱਧੀ ਹੋ ਗਈ ਦੋਨਾਂ ਪਾਸੋਂ, ਇਧਰੋਂ ਵੀ ਕੰਨੀ ਸਿੱਧੀ ਹੈ, ਇਧਰੋਂ ਵੀ ਸਿੱਧੀ ਹੈ। ਇਸ ਤਰੀਕੇ ਹੁਣ ਆਪਾਂ ਦੇਖੋ ਹੋ ਗਿਆ। ਕੋਈ ਵੀ ਆਪਾਂ ਇਸ ਤਰ੍ਹਾਂ ਲਓ ਸਵਾਰਾ ਕਰਕੇ ਝਾੜ ਲਿਆ, ਕੋਈ ਲਾਉਣ ਇਕੱਠੀ ਨਹੀਂ ਗੀ, ਬਿਲਕੁਲ ਲਾਉਣ ਉਸੇ ਤਰ੍ਹਾਂ ਨਾਲ ਅਟੈਚ ਆ। ਇਸੇ ਤਰੀਕੇ ਹੀ ਹੁਣ ਆਪਾਂ ਸ਼ਰਾਰੇ ਦੀ ਦੂਸਰੀ ਸਾਈਡ ਜਿਹੜੀ ਹੈ ਉਹ ਵੀ ਵਿਛਾਵਾਂਗੇ। ਪਹਿਲਾਂ ਦੇਖੋ ਹੁਣ ਤੁਹਾਨੂੰ ਵਿਛਾਉਣ ਦਾ ਤਰੀਕਾ ਦੱਸਣ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਕੱਪੜਾ ਵਿਛਾ ਲੈਣਾ ਸਵਾਰਾ ਕਰਕੇ, ਕੱਪੜੇ ਵਿੱਚ ਕੋਈ ਵੀ ਵਲ ਨਹੀਂ ਹੋਣਾ ਚਾਹੀਦਾ ਆਪਣਾ। ਇਹ ਵੀ ਧਿਆਨ ਰੱਖਣਾ ਕਾਊਂਟਰ ਤੋਂ ਨੀਚੇ ਨਾ ਆਵੇ ਕੱਪੜੇ ਦਾ, ਉੱਪਰ ਉੱਪਰ ਐਨ ਸਿੱਧਾ ਕਰਕੇ ਸਾਰਾ ਸਹੀ ਕਰ ਲਓ ਪਹਿਲਾਂ। ਬਾਅਦ ਚ ਆਪਣਾ ਸਿਲਾਈ ਕਰਨ ਤੋਂ ਹੀ ਆਸਾਨ ਨਾਲ ਛੇਤੀ ਹੋ ਜਾਂਦਾ ਕਿ ਕੱਪੜਾ ਇਕੱਠਾ ਨਹੀਂ ਹੁੰਦਾ, ਵਲ ਨਹੀਂ ਹੁੰਦਾ ਬਿਲਕੁਲ। ਹਾਂਜੀ, ਇਸ ਤਰ੍ਹਾਂ ਆਪਾਂ ਕੱਪੜਾ ਸਵਾਰਾ ਕਰਕੇ ਵਿਛਾ ਲਿਆ। ਹੁਣ ਇਸ ਤੋਂ ਬਾਅਦ ਹੁਣ ਆਪਾਂ ਇਹੀ ਕੱਪੜਾ ਇਸ ਤਰ੍ਹਾਂ ਨਾਲ ਥੋੜਾ ਅਟੈਚ ਹੋ ਗਿਆ ਆਪਣਾ। ਹੁਣ ਇੱਥੋਂ ਆਪਾਂ ਅੱਗੋਂ ਸਾਰਾ ਕਰ ਲੈਣਾ। ਇੱਥੇ ਜਿਹੜੇ ਆਪਾਂ ਕੱਪੜਾ ਆਪਣਾ ਖਿਸਕਦਾ ਨਹੀਂ ਹੁਣ। ਇਹ ਜਿਹੜੇ ਵੈਲਵਟ ਆਪਣੀ ਥੱਲੇ ਨੀਚੇ ਵਾਲੀ ਆਪਣੀ ਇਕੱਠੀ ਨਹੀਂ ਹੋਣੀ ਚਾਹੀਦੀ, ਐਨ ਸਿੱਧੀ ਰਹਿਣੀ ਚਾਹੀਦੀ ਹੈ। ਤਾਂ ਅੱਗੇ ਨਾਲ ਇਕੱਠੀ ਹੋ ਜਾਂਦੀ ਕਈ ਵਾਰੀ। ਇਸ ਤਰੀਕੇ ਹੁਣ ਆਪਾਂ ਪਲਾ ਸ਼ਰਾਰੇ ਦੇ ਉੱਪਰ ਵਾਲੀ ਆਪਣੇ ਤਿਆਰ ਕਰਨੇ ਸੀ ਕੈਪਰੀ ਟਾਈਪ।
ਸ਼ਰਾਰਾ ਉੱਪਰਲਾ ਹਿੱਸਾ ਆਪਾਂ ਉਹਦੀ ਕਟਾਈ ਕਰਕੇ, ਉਹ ਲੰਬਾਈ ਘੱਟ ਸੀ, ਉੱਪਰੋਂ ਕੱਪੜਾ ਆਪਣਾ ਘੱਟ ਸੀ, ਇਹਦੇ ਕਰਕੇ ਆਪਾਂ ਉੱਪਰ ਪਹਿਲਾਂ ਸਨੀਲ ਨੂੰ ਜੋੜ ਪਾ ਲਿਆ। ਜੋੜ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਕਰਕੇ ਵਿਛਾ ਕੇ ਸਵਾਰਾ, ਫਿਰ ਉੱਪਰ ਆਪਾਂ ਲਾਈਨਿੰਗ ਜਿਹੜੀ ਆਪਾਂ ਪ੍ਰੈਸ ਨਾਲ ਦੇਖੋ ਇਸ ਤਰੀਕੇ ਅਟੈਚ ਕਰਨੀ ਹੈ। ਪ੍ਰੈਸ ਜਿਹੜੀ ਹਲਕੀ ਹਲਕੀ ਫੇਰਨੀ, ਨੀਚੇ ਨੂੰ ਜ਼ਿਆਦਾ ਦਬਾ ਕੇ ਨਹੀਂ ਫੇਰਨੀ। ਜੇ ਦਬਾ ਕੇ ਫੇਰਦੇ ਹਾਂ ਤਾਂ ਫਿਰ ਆਪਣਾ ਜਿਹੜਾ ਨਾ ਕੱਪੜਾ ਇਕੱਠਾ ਹੋਣ ਦਾ ਡਰ ਰਹਿੰਦਾ ਵਾ। ਇਸ ਤਰ੍ਹਾਂ ਆਪਣੀ ਸਾਰੀ ਚੰਗੀ ਤਰ੍ਹਾਂ ਪਹਿਲਾਂ ਕੱਪੜਾ ਵਿਛਾ ਲੈਣਾ, ਵਿਛਾਉਣ ਤੋਂ ਬਾਅਦ ਫਿਰ ਉੱਪਰ ਆਪਣਾ ਜੋ ਲਾਉਣ ਆਪਣੇ ਲੀਕਰਾ ਤੇ ਉਹਨੂੰ ਪ੍ਰੈਸ ਨਾਲ ਫੇਰ ਕੇ ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਇਸ ਤਰ੍ਹਾਂ ਦੇਖੋ, ਹੁਣ ਕੋਈ ਵੀ ਵਲ ਨਹੀਂ ਹੋਣਾ ਚਾਹੀਦਾ ਵਿੱਚ ਛਣ ਜਾਂ ਨਾ ਹੀ ਕੋਈ ਵਲ ਹੈਗਾ ਵਿੱਚ। ਇਸ ਤਰੀਕੇ ਤੁਸੀਂ ਵੀ ਜੇ ਲਾਉਣ ਅਟੈਚ ਕਰਨੀ ਹੈ ਸ਼ਨੀਲ ਦੇ ਨਾਲ, ਸੂਟ ਦੇ ਨਾਲ, ਤੇ ਵਲ ਨਹੀਂ ਆਉਣਾ ਚਾਹੀਦਾ। ਚੰਗੀ ਤਰ੍ਹਾਂ ਆਪਾਂ ਨੂੰ ਸਵਾਰਾ ਕਰਨਾ ਪੈਂਦਾ, ਥੋੜ੍ਹੀ ਮਿਹਨਤ ਆਪਾਂ ਨੂੰ ਆਮ ਸੂਟ ਨਾਲੋਂ ਜ਼ਿਆਦਾ ਕਰਨੀ ਪੈਂਦੀ ਹੈ। ਇਸ ਤਰ੍ਹਾਂ ਕਟਾਈ ਕਰਾਂਗੇ। ਕੱਪੜਾ ਬਿਲਕੁਲ ਚੁੰਨੀ ਵਰਗਾ ਹੁੰਦਾ ਹੈ, ਪਤਲਾ। ਇਹ ਹੈਗਾ ਜੀ ਆਪਣਾ ਕੱਪੜਾ ਨੀਚੇ ਵਾਲਾ ਸ਼ਰਾਰਾ ਬਣਾਉਣ ਵਾਸਤੇ। ਸਭ ਤੋਂ ਪਹਿਲਾਂ ਆਪਾਂ ਦੇਖਣ ਦੱਸੋ ਤੁਹਾਨੂੰ, ਆਪਾਂ ਰੈਡੀ ਕਰ ਲਈ ਹੈ। ਇਹ ਮਸ਼ੀਨ ਨਾਲ ਕੀਤੀ ਹੈ। ਮਸ਼ੀਨ ਨਾਲ ਕਰਨ ਨਾਲ ਵੀ ਆਪਣੇ ਕੋਈ ਵਲ ਨਹੀਂ ਆਇਆ ਹੈਗਾ। ਵਲ ਇਸ ਕਰਕੇ ਨਹੀਂ ਆਇਆ ਹੈਗਾ ਕਿ ਆਪਾਂ ਲਾਈਕਰਾ ਲਾਈਨਿੰਗ ਲਾਈ ਸੀਗੀ, ਨਹੀਂ ਤੇ ਆਪਾਂ ਨੂੰ ਸੂਈ ਹੱਥ ਨਾਲ ਹੀ ਕਰਨਾ ਪੈਂਦਾ ਵਾ ਕੱਚਾ ਕਿ ਵਲ ਨਾ ਆਵੇ। ਤੇ ਇਹ ਆਪਾਂ ਕੋਈ ਹੱਥ ਨਾਲ ਨਹੀਂ ਕੀਤਾ ਹੈਗਾ, ਮਸ਼ੀਨ ਨਾਲ ਹੀ ਕੀਤਾ ਕਿ ਇਹਦੇ ਕਾਰਨ ਬਿਲਕੁਲ ਆਪਣੀ ਸਫਾਈ ਆਈ ਕਿ ਲਾਈਕਰਾ ਲਾਈਨਿੰਗ ਆਪਾਂ ਨਾਲ ਅਟੈਚ ਕੀਤੀ ਹੋਈ ਹੈ ਇਹਦੇ। ਇਹ ਆਪਣੀ ਮਰਜ਼ੀ ਥੱਲੇ ਆਪਾਂ ਆਪਾਂ ਚਾਹੇ ਕੋਈ ਲੈਸ ਲਗਾਈਏ ਚਾਹੇ ਨਾ ਲਗਾਈਏ, ਠੀਕ, ਬਿਲਕੁਲ ਐਨ ਸਫਾਈ 'ਚ। ਤੇ ਹੁਣ ਆਪਾਂ ਦੱਸਾਂਗੇ ਵਲ ਪਾਉਣ ਦਾ ਤਰੀਕਾ। ਵਲ ਪਾਉਣ ਲਈ ਸਭ ਤੋਂ ਪਹਿਲਾਂ ਆਪਾਂ ਟੋਟਲ ਦੇਖ ਲਓ ਕਿੰਨਾ ਵਾ ਆਪਣਾ, ਪੰਤਾਲੀ ਇੰਚ ਆ ਗਿਆ ਘੇਰ, ਠੀਕ ਹੈ ਜੀ। ਪੰਤਾਲੀ ਇੰਚ ਦਾ ਆਪਾਂ ਹਾਫ ਕਰ ਲੈਣਾ ਵਾ, ਸਾਢੇ ਬਾਈ ਆ ਗਿਆ। ਇਹ ਆਪਣੀ ਹਾਫ ਦੀ ਨਿਸ਼ਾਨੀ ਲੱਗ ਗਈ ਸੈਂਟਰ ਦੀ। ਤੇ ਇਧਰੋਂ ਆਪਾਂ ਤਿੰਨ ਇੰਚ ਜਗ੍ਹਾ ਛੱਡ ਕੇ ਤਿੰਨ ਇੰਚ ਇਧਰੋਂ ਛੱਡ ਦੇਣੀ ਤੇ ਤਿੰਨ ਇੰਚ ਇਧਰੋਂ ਛੱਡ ਦੇਣੀ ਪਾਸ ਨੂੰ, ਆ ਪਾਸ ਨੂੰ। ਇਹ ਆਪਾਂ ਸੀਨਾ ਪਲੇਨ ਇਹਦੇ ਨਾਲ। ਇਹਦੇ ਵਿੱਚ ਆਪਾਂ ਵਲ ਪਾਣੇ ਨੇ, ਵਲ ਆਪਾਂ ਇਹਦੇ ਨਾਲ ਅਟੈਚ ਕਰਨੇ ਨੇ ਉੱਪਰ ਵਾਲੀ ਆਪਣੀ। ਇਹ ਆਪਣੀ ਲੰਬਾਈ ਘੱਟ ਸੀਗੀ ਥੋੜ੍ਹੀ ਜਿਹੀ, ਤੇ ਇਹਦੇ ਵਿੱਚ ਆਪਾਂ ਆਹ ਜੋੜ ਪਾ ਲਿਆ ਉੱਪਰ ਪਲਾਸਟਿਕ ਵਿੱਚ ਜਿਹੜਾ ਪਾਉਣਾ ਆਪਾਂ ਉੱਪਰ ਜੋੜ ਪਾ ਲਾਂਗੇ। ਇਹਦੇ ਵੀ ਆਪਾਂ ਤਿੰਨ ਇੰਚ ਇੱਧਰੋਂ ਜਗ੍ਹਾ ਛੱਡਾਂਗੇ ਕਿਉਂਕਿ ਦੋ ਇੰਚ ਸਾਫ਼ ਰਹਿ ਜਾਏਗਾ, ਇੱਕ ਇੰਚ ਤੇ ਆਪਣਾ ਵਿੱਚ ਸੀਨ ਦੇ ਚਲੇ ਜਾਂਦਾ, ਤਿੰਨ ਇੰਚ ਹੀ ਇੱਧਰੋਂ। ਤੇ ਇਹਦਾ ਵੀ ਆਪਾਂ ਸੈਂਟਰ ਵਿੱਚ ਨਿਸ਼ਾਨੀ ਲਾਣੀ ਇੱਕ, ਚਾਹੇ ਇਹਦੇ ਵਿੱਚ ਲਾ ਲਓ ਵੀ ਕਿੰਨਾ ਬਚ ਗਿਆ ਆਪਣਾ, ਵੀਹ ਇੰਚ ਆ ਗਿਆ, ਵੀਹ ਦਾ ਹਾਫ ਆ ਗਿਆ ਦਸ, ਦਸ ਆ ਗਿਆ। ਇਹ ਦਸ ਨੂੰ ਆਪਾਂ ਇਹਦੇ ਨਾਲ ਮਿਲਾ ਕੇ ਇਸ ਤਰ੍ਹਾਂ ਇਹ ਆਪਣਾ ਸੈਂਟਰ ਆ ਗਿਆ ਤੇ ਇਸ ਤਰੀਕੇ ਹੁਣ ਆਪਾਂ ਇਹਦੇ ਵਲ ਪਾਵਾਂਗੇ। ਇਹਦੇ ਨਾਲ ਆਪਾਂ ਤਿੰਨ ਇੰਚ ਪਲੇਨ ਸੀਨ ਲਾ ਲਾਂਗੇ, ਇਧਰੋਂ ਵੀ ਤੇ ਇਧਰੋਂ ਵੀ। ਇਧਰੋਂ ਹੁਣ ਆਪਾਂ ਫਿਰ ਵਲ ਪਾਣੇ ਨੇ। ਇਸ ਤਰੀਕੇ ਵਲ ਆਪਾਂ ਇੱਥੋਂ ਹੀ ਪਾਉਂਦੇ ਜਾਣਾ, ਇਸ ਤਰੀਕੇ ਪਾ ਦੇਣੇ ਵਲ ਆਪਾਂ, ਇਸ ਤਰੀਕੇ ਨਾਲ ਇਕੱਠਾ ਹੋ ਜਾਣਾ। ਸੈਂਟਰ ਦਾ ਮਤਲਬ ਇਹ ਵੀ ਜਿੰਨੇ ਆਪਣੇ ਵਲ ਇੱਧਰ ਆ ਗਏ ਨੇ, ਇਹਦੇ ਨਾਲ ਆਪਣਾ ਬਰੋਬਰ ਹੋਣਾ ਚਾਹੀਦਾ ਤੇ ਓਨੇ ਹੀ ਵਲ ਇੱਧਰ ਆਉਣੇ ਚਾਹੀਦੇ। ਇਹ ਸੈਂਟਰ ਆਪਾਂ ਇਸ ਕਰਕੇ ਨਿਸ਼ਾਨੀ ਲਾਉਂਦੇ ਹਾਂ। ਹੁਣ ਆਪਾਂ ਵਲ ਪਾਵਾਂਗੇ ਮਸ਼ੀਨ ਦੇ ਨਾਲ। ਇਸ ਤਰੀਕੇ ਵਧੀਆ ਫਿਨਿਸ਼ ਨਾਲ ਕੋਈ ਵੀ ਆਪਾਂ ਕੱਪੜਾ ਸਿਲਾਈ ਕਰਨਾ ਤੇ ਹੋ ਜਾਂਦਾ ਵਾ। ਇਹ ਲਾਈਨਿੰਗ ਲਾਉਣ ਨਾਲ, ਲਾਈਨਿੰਗ ਅਟੈਚ ਕਰਨਾ, ਲਾਈਨਿੰਗ ਅਟੈਚ ਕਰਨੀ ਬਿਲਕੁਲ ਹਲਕੀ ਹਲਕੀ ਫੇਰਨੀ ਆ, ਜ਼ਿਆਦਾ ਦਬਾ ਕੇ ਨਹੀਂ ਫੇਰਨੀ। ਜ਼ਿਆਦਾ ਦਬਾ ਕੇ ਫੇਰਾਂਗੇ ਤੇ ਜਿਹੜਾ ਕੱਪੜਾ ਵਾ ਇਕੱਠਾ ਹੋ ਜਾਂਦਾ ਵਾ। ਥੋੜ੍ਹੀ ਜਿਹੀ ਹਲਕੀ ਰੱਖ ਕੇ ਉੱਪਰ ਫੇਰ ਨਾਲ ਫੇਰ ਲਾਉਣ, ਐਂ ਅਟੈਚ ਹੋ ਜਾਂਦੀ। ਹੁਣ ਜਿਵੇਂ ਮਰਜ਼ੀ ਹੈ, ਕੋਈ ਨੀਚੇ ਨਹੀਂ ਗਿਰਦੀ, ਕੋਈ ਕੱਚਾ ਨਹੀਂ ਕੀਤਾ ਇਹਨੂੰ, ਬਿਲਕੁਲ ਇਸ ਤਰ੍ਹਾਂ ਨਾਲ ਅਟੈਚ ਹੋ ਜਾਂਦੀ ਹੈ। ਹੁਣ ਦੱਸਦੇ ਹਾਂ ਤੁਹਾਨੂੰ ਆਪਾਂ ਆਪਣਾ ਸ਼ਰਾਰਾ ਕਿੰਨਾ ਇੰਚ ਤਿਆਰ ਹੋਈ ਲੰਬਾਈ। ਇਸ ਤਰੀਕੇ ਸ਼ਰਾਰੇ ਦੀ ਲੰਬਾਈ ਆਪਣੀ ਤਕਰੀਬਨ ਚੌਂਤੀ, ਸਾਢੇ ਚੌਂਤੀ ਹੋ ਗਈ, ਕਿ ਜਦੋਂ ਆਪਾਂ ਪਾਉਣਾ ਵੇ ਇਹ ਲਚਕੇ ਕੇ ਪੈਂਤੀ ਇੰਚ ਦੇ ਹਿਸਾਬ ਨਾਲ ਹੀ ਹੋ ਜਾਂਦੀ। ਜਿਵੇਂ ਆਪਾਂ ਕੋਟਨ ਦੇ ਪੈਂਤੀ ਇੰਚ ਬਣਾਉਂਦੇ ਆ, ਇਹ ਚੌਂਤੀ, ਸਾਢੇ ਚੌਂਤੀ ਦਾ ਤਾਂ ਵੀ ਪੈਂਤੀ ਦੇ ਬਰੋਬਰ ਹੀ ਲੱਗੂਗਾ। ਇਹ ਤੁਹਾਨੂੰ ਦੱਸਤੀ ਲੰਬਾਈ ਤੇ ਘੇਰ ਆਪਣਾ ਬਣਿਆ ਇਹਨਾਂ। ਦੇਖੋ, ਆਪਣਾ ਸੀਗਾ ਉਹ ਆਪਣੇ ਜਿਹੜੇ ਵੈਲਵਟ ਦੇ ਸੂਟ ਹੁੰਦੇ ਨੇ, ਢਾਈ ਤਿੰਨ ਮੀਟਰ ਦੇ ਹੁੰਦੇ ਨੇ, ਤੇਈ ਇੰਚ ਨੀਚੇ ਘੇਰ ਆ ਤੇ ਪੱਟ ਆਪਾਂ ਰੱਖਿਆ ਇੱਥੋਂ ਗਿਆਰਾਂ ਇੰਚ ਤੇ ਇਹਦੀ ਲੰਬਾਈ ਰੱਖੀ ਉੱਪਰੋਂ ਆਪਾਂ ਤਿਆਰ ਬਾਰਾਂ ਇੰਚ। ਤੇ ਇਹ ਆਪਣਾ ਸ਼ਰਾਰਾ ਹੁਣ ਬਣ ਕੇ ਤਿਆਰ ਹੋ ਗਿਆ ਵਾ। ਥੱਲੇ ਆਪਾਂ ਲਾਈ, ਤੁਹਾਨੂੰ ਉਹ ਵੀ ਦੱਸਿਆ ਸੀਗਾ, ਲਾਈਨਿੰਗ ਲਾਉਣ ਜਿਹੜੀ ਹੈ ਅਟੈਚ ਕਰਕੇ ਲੀਕਰਾ ਲਾਉਣ। ਇਸ ਤਰ੍ਹਾਂ ਹੁਣ ਬਣਾਉਣ ਵਿੱਚ ਬਿਲਕੁਲ ਸਫਾਈ ਨਾਲ ਬਣਿਆ, ਕੋਈ ਵਲ ਨਹੀਂ ਹੈਗਾ, ਨਹੀਂ ਤਾਂ ਉਸ ਤਰ੍ਹਾਂ ਲਗਾਉਣ ਤੋਂ ਬਗੈਰ ਇਹਦੇ ਵਿੱਚ ਮੂਹਰੀ ਚ ਵਲ ਹੁੰਦਾ ਵਾ, ਨਾਲੇ ਇਹਦੀ ਮਜ਼ਬੂਤੀ ਹੋਣੀ। ਇਸ ਤਰ੍ਹਾਂ ਤੁਸੀਂ ਵੀ ਬਣਾਉਣਾ ਹੋਵੇ ਤਾਂ ਲਾਉਣ ਅਟੈਚ ਕਰਕੇ ਤੇ ਇਸ ਨੂੰ ਵਧੀਆ ਫੈਂਸੀ ਬਣਾਓ। ਚੱਕ ਦੋ। ਇਸ ਤਰੀਕੇ ਹੁਣ ਇਹਨਾਂ ਨੇ ਸ਼ਰਾਰਾ ਆਪ ਹੀ ਬਣਾਇਆ ਵਾ। ਇਹਦਾ ਨਾਮ ਹੈਗਾ ਰੋਜੀ। ਵੈਸੇ ਇਹਨਾਂ ਦਾ ਜਨਮ ਭੂਮੀ ਤੇ ਹੈਗੀ ਹੈ ਨੇਪਾਲ ਦੀ। ਵੈਸੇ ਉਹਨਾਂ ਨੂੰ ਪੰਜਾਬੀ ਕਲਚਰ, ਪੰਜਾਬੀ ਪਹਿਰਾਵਾ ਪਾਉਣ ਦਾ ਬਹੁਤ ਸ਼ੌਂਕ ਹੈ, ਬਣਾਉਣ ਦਾ ਵੀ। ਇਹਨਾਂ ਨੇ ਆਪਣੇ ਖੁਦ ਸਿੰਪਲ ਜਿਹਾ ਸੂਟ ਸੀਗਾ, ਜਿਵੇਂ ਆਪਣਾ ਢਾਈ ਤਿੰਨ ਮੀਟਰ ਦਾ, ਉਹਦੇ ਵਿੱਚ ਸ਼ਰਾਰਾ ਸੂਟ ਪਾਰਟੀ ਵਾਸਤੇ ਪਾਉਣ ਵਾਸਤੇ ਬਣਾਇਆ, ਕਿ ਉਹਨਾਂ ਨੂੰ ਪੰਜਾਬੀ ਕੱਪੜੇ ਪਾਉਣਾ, ਬਣਾਉਣਾ ਬਹੁਤ ਸ਼ੌਂਕ ਸੀਗਾ। ਇਸ ਕਰਕੇ ਉਹਨਾਂ ਨੇ ਆਪਣਾ ਆਪ ਖੁਦ ਤਿਆਰ ਕੀਤਾ ਜੀ। ਓਕੇ। ਬਾਏ।